ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਸਮਰਾਲਾ ਹਲਕੇ ਦੀ ਗੱਲ ਕੀਤੀ ਤਾਂ ਪੰਦਰਾਂ ਬਲਾਕ ਸੰਮਤੀ, ਦੋ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਚੋਣਾਂ ਦੀਆਂ ਨਤੀਜੇ ਸੀ ਅੱਜ ਬੜੇ ਅਮਨੋ ਅਮਾਨ ਸ਼ਾਂਤੀ ਨਾਲ ਹੋਏ ਆ। ਖਾਸ ਕਰਕੇ ਅਗਰ ਗੱਲ ਕੀਤੀ ਜਾਵੇ ਅ, ਲੁਧਿਆਣਾ ਦੇ ਡੀਸੀ ਅਤੇ ਚ- ਕਮ ਚੋਣ ਕਮਿਸ਼ਨ ਅਫਸਰ ਅ, ਹਿਮਾਂਸ਼ੂ ਜੈਨ ਜਿਹੜੀ ਅਮਨ ਅਮਾਨ ਨਾਲ ਸ਼ਾਂਤੀ ਢੰਗ ਨਾਲ ਜਿਹੜੇ ਚੋਣਾਂ ਦੇ ਨਤੀਜਿਆਂ ਦੀ ਗੱਲ ਕੀਤੀ ਸੀ, ਚਾਹੇ ਉਹਨਾਂ ਦੇ ਚੋਣਾਂ ਦੇ ਗੱਲ ਕੀਤੀ ਸੀ ਤਾਂ ਬਿਲਕੁਲ ਸ਼ਾਂਤੀਪੂਰਨ ਢੰਗ ਨਾਲ ਹੋਏ। ਤਾਂ ਕਿਤੇ ਕਿਤੇ ਆ ਕੇ ਸਮਰਾਲਾ ਹਲਕੇ ਦੇ ਵਿੱਚ ਪੰਦਰਾਂ ਬਲਾਕ ਸੰਮਤੀ ਚੋਣ ਦੇ ਨਤੀਜੇ ਆ ਉਹ ਸਾਹਮਣੇ ਆਇਆ। ਇਸ ਵਾਰ ਫਿਰ ਇੱਕ ਵਾਰੀ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਇੱਕ ਵੱਡਾ ਭਰੋਸਾ ਜਤਾਇਆ। ਤਾਂ ਫਿਰ ਇੱਕ ਵਾਰੀ ਫਿਰ ਜਿਮਨੀ ਚੋਣ ਤੋਂ ਬਾਅਦ ਔਰ ਸਰਪੰਚ ਤੋਂ ਬਾਅਦ ਇੱਕ ਵਾਰੀ ਫਿਰ ਬਲਾਕ ਸੰਮਤੀ ਚੋਣਾਂ ਦੇ ਵਿੱਚ ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਨੇ ਬਾਜੀ ਮਾਰੀ ਹੈ। ਸਮਰਾਲਾ ਹਲਕੇ ਦੇ ਜਿਹੜੇ ਪੰਦਰਾਂ ਬਲਾਕ ਸੰਮਤੀ ਚੋਣਾਂ ਦਾ ਕੀ ਨਤੀਜਾ ਦੀ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਸਮਰਾਲਾ ਦੇ ਐਸਡੀਐਮ ਰਜਨੀਸ਼ ਅਰੋੜਾ ਜੀ। ਨਮਸਕਾਰ ਜੀ।
ਨਮਸਕਾਰ
ਸਰ, ਕਿਸ ਤਰ੍ਹਾਂ ਅੱਜ ਬੜੇ ਅਮਨ ਅਮਨ ਅਮਾਨ ਦੀ ਸ਼ਾਂਤੀ ਹੈ, ਪੁ- ਪੁਲਿਸ ਦੇ ਪੁਖਤਾ ਪ੍ਰਬੰਧ ਸੀ, ਕਿਸ ਤਰ੍ਹਾਂ ਅੱਜ ਕੀ ਰਿਜ਼- ਸਾਹਮਣੇ ਰਿਜ਼ਲਟ ਕੀ ਰਿਹਾ ਮੈਂਡੇਟ ਕੀ ਰਿਹਾ?
ਦੇਖੋ, ਸਾਡੇ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੀ ਦੇ ਯੋਗ ਅਗਵਾਈ ਹੇਠ, ਏਡੀਸੀ ਦੀ ਦੇ ਜਿਹੜੇ ਰਹਿਨੁਮਾਈ ਹੇਠ ਆਪਾਂ ਬਲਾਕ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਕੰਟੈਸਟ ਕੀਤੇ ਔਰ ਮੈਂ ਧੰਨਵਾਦੀ ਹਾਂ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਦਾ, ਜਿਨ੍ਹਾਂ ਨੇ ਬੜੇ ਹੀ ਅਮਨ ਦੇ ਨਾਲ ਸਹਿਯੋਗ ਕੀਤਾ ਸਜਾ ਸਰਕਾਰ ਨੂੰ। ਧੰਨਵਾਦੀ ਹਾਂ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਅਮਨ ਅਮਾਨ ਨਾਲ ਜਿਹੜੇ ਇਲੈਕਸ਼ਨ ਜਿਹੜੇ ਆ ਸਮਰਾਲਾ ਦੇ ਵਿੱਚ ਸੰਪੰਨ ਹੋ ਚੁੱਕੇ ਨੇ। ਸਾਡੇ ਕੋਲ ਪੰਦਰਾਂ ਦੇ ਪੰਦਰਾਂ ਜ਼ੋਨ ਦੇ ਨਤੀਜੇ ਆ ਚੁੱਕੇ ਨੇ। ਜੇ ਮੈਂ ਨਤੀਜਿਆਂ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਨੇ ਬਾਜੀ ਮਾਰੀ ਹੈ ਜੀ। ਪੰਦਰਾਂ ਦੇ ਵਿੱਚੋਂ ਜਿਹੜੀਆਂ ਨੌਂ ਸੀਟਾਂ ਹੈਗੀਆਂ ਨੇ, ਉਹ ਆਮ ਆਦਮੀ ਪਾਰਟੀ ਨੇ ਜਿੱਤੀਆਂ ਵੇ ਪੰਜਾਬ ਬਲਾਕ ਸਮਿਤੀ ਦੀਆਂ। ਤਿੰਨ ਸੀਟਾਂ ਜਿਹੜੀਆਂ ਇੰਡੀਅਨ ਨੈਸ਼ਨਲ ਕਾਂਗਰਸ ਦੇ ਖਾਤੇ 'ਚ ਗਈਆਂ ਵੇ, ਦੋ ਸੀਟਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਇੱਕ ਸੀਟ ਤੇ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ। ਸੋ ਇਹ ਪੰਦਰਾਂ ਸੀਟਾਂ ਦਾ ਵੇਰਵਾ ਵੇ ਜੋ ਸਮਰਾਲਾ ਦੇ ਵਿੱਚ ਹੋਈਆਂ ਨੇ ਜੀ।
ਕਿਸ ਤਰ੍ਹਾਂ ਦੇ ਸਰ, ਅ, ਲਗਾਤਾਰ ਮੈਂ ਪਹਿਲੀ ਗੱਲ ਕੀਤੀ ਸੀ ਤੇ ਅ, ਪੁਲਿਸ ਦੇ ਪੁਖਤਾ ਪ੍ਰਬੰਧ ਸੀ, ਪਿੰਡ ਵਾਲੇ ਅਸੀਂ ਇਸ ਵਾਰ ਕਾਫੀ ਪੜ੍ਹੇ ਲਿਖੇ ਸੂਝ ਵਾਲੇ, ਕਾਫੀ ਇੰਤਜ਼ਾਮ ਵੀ ਪੁ- ਅ, ਪੁਖਤਾ ਸੀ, ਤਾਂ ਅਮਨ ਅਮਾਨ ਸ਼ਾਂਤੀ ਦਾ ਜਿਹੜੀ ਡੀ ਸਾਹਿਬ ਨੇ ਗੱਲ ਕੀਤੀ ਬਿਲਕੁਲ ਉਸ ਤਰ੍ਹਾਂ ਹੋਇਆ। ਕਿਸ ਤਰ੍ਹਾਂ ਦੇ ਦੇ ਇੰਤਜ਼ਾਮ ਕੀਤਾ ਸੀ ਔਰ ਤੁਹਾਡੇ ਵੱਲੋਂ ਕੀ ਅ, ਕਾਰਵਾਈ ਕੀਤੀ, ਕੀ ਪ੍ਰਬੰਧ ਸੀ?
ਦੇਖੋ, ਪਹਿਲੋਂ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਰਿਹਾ, ਜਿਨ੍ਹਾਂ ਨੇ ਅਮਨ ਅਮਾਨ ਦਾ ਜਿਹੜਾ ਇਲੈਕਸ਼ਨ ਕਰਾਉਣ ਦੇ ਵਿੱਚ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਇਆ ਵੇ। ਉਹਦਾ ਸਦਕਾ ਵੇ ਜਿਹੜਾ ਇਲੈਕਸ਼ਨ ਜਿਹੜੇ ਅਮਨ ਅਮਾਨ ਦੇ ਨਾਲ ਹੋਏ ਨੇ। ਬਾਕੀ ਜਿਹੜੀ ਮਾਨਯੋਗ ਡਿਪਟੀ ਕਮਿਸ਼ਨਰ ਯੋਗ ਰਹਿਨੁਮਾਈ ਥੱਲੇ ਜਿਹੜੇ ਆਦੇਸ਼ ਸਾਨੂੰ ਮਿਲੇ ਸੀ, ਉਹਨਾਂ ਆਦੇਸ਼ਾਂ ਦੇ ਲੀਹ ਦੇ ਅੱਗੇ ਚੱਲ ਕੇ ਆਪਾਂ ਜਿਹੜਾ ਵੀ ਉਹ ਜਿਹੜਾ ਇਲੈਕਸ਼ਨ ਸੰਪੰਨ ਕਰਾਏ ਨੇ ਤੇ ਬਹੁਤ ਵਧੀਆ ਨਤੀਜੇ ਸਾਡੇ ਸਾਹਮਣੇ ਆਏ ਨੇ ਅਮਨ ਅਮਾਨ ਦੇ ਨਾਲ।
ਬਹੁਤ ਬਹੁਤ ਸ਼ੁਕਰੀਆ। ਔਰ ਦੱਸ ਦੇ ਕਿ ਸਮਰਾਲਾ ਹਲਕੇ ਦੇ ਪੰਦਰਾਂ ਬਲਾਕ ਸੰਮਤੀ ਦੇ ਨਤੀਜੇ ਤੁਹਾਡੇ ਸਾਹਮਣੇ ਆ। ਤਾਂ ਇਸ ਵਾਰੀ ਫੇਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਭਰੋਸਾ ਜਤਾ ਕੇ ਜਿਹੜੀ ਨੌਂ ਸੀਟਾਂ ਇਸ ਬਲਾਕ ਸੰਮਤੀ ਦੇ ਚੋਣਾਂ ਜਿੱਤ ਪ੍ਰਾਪਤ ਕੀਤੀ। ਕਿਤੇ ਆ ਕੇ ਇਸ ਵਾਰੀ ਅ, ਭਾਜਪਾ ਇੱਕ ਖਾਤਾ ਖੋਲ ਸਕੀ ਇਸ ਹਲਕੇ ਦੇ ਨਾਲ ਹੀ ਅਗਲੇ ਸ਼੍ਰੋਮਣੀ ਅਕਾਲੀ ਦਲ ਤੇ ਦੋ ਸੀਟਾਂ ਤੇ ਇਸ ਦੇ ਨਾਲ ਹੀ ਅਗਲੇ ਅ, ਕਾਂਗਰਸ ਪਾਰਟੀ ਗੱਲ ਕੀਤੀ ਤਾਂ ਤੇ- ਤਿੰਨ ਸੀਟਾਂ ਉਸਨੇ ਵੀ ਇਸ ਬਲਾਕ ਸੰਮਤੀ ਚੋਣਾਂ ਵਿੱਚ ਆਪਣੀ ਬਾਜੀ ਮਾਰੀ। ਤਾਂ ਫਿਲਹਾਲ ਅ, ਗੱਲ ਕੀਤੀ ਜਾਂਦੀ ਅਗਰ ਅ, ਬ- ਸਮਰਾਲਾ ਹਲਕੇ ਦੀ ਤਾਂ ਸਮਰਾਲਾ ਦੇ ਵਿੱਚ ਇਸ ਵਾਰ ਜਿਹੜਾ ਚੋਣਾਂ ਦੇ ਨਤੀਜੇ ਬਿਲਕੁਲ ਅਮਨ ਸ਼ਾਂਤੀ ਨਾਲ ਹੋਏ, ਕਿਸੇ ਤਰ੍ਹਾਂ ਦੀ ਇੱਦਾਂ ਦੀ ਕੋਈ ਅਣਸੁਖਾਵੀਂ ਘਟਨਾ ਵੀ ਨਹੀਂ ਹੋਈ। ਤਾਂ ਅਗਰ ਗੱਲ ਕੀਤੀ ਜਾਂਦੀ ਹੈ ਪ੍ਰਬੰਧਾਂ ਦੀ ਤਾਂ ਸਵੇਰ ਤੋਂ ਹੀ ਜਿਹੜੇ ਪੁਲਿਸ ਦੇ ਪੁਖਤਾ ਪ੍ਰਬੰਧ ਸੀ। ਤਾਂ ਖਾਸ ਕਰਕੇ ਇਸ ਵਾਰ ਅ, ਪਿੰਡ ਦੇ ਲੋਕਾਂ ਨੇ ਵੀ ਅਮਨ ਅਮਾਨ ਸ਼ਾਂਤੀ ਢੰਗ ਨਾਲ ਨਤੀਜਿਆਂ ਦੀ ਵੇਟ ਕੀਤੀ, ਤਾਂ ਆਖਿਰਕਾਰ ਉਹ ਨਤੀਜੇ ਤੁਹਾਡੇ ਸਾਹਮਣੇ ਹੈ। ਪੰਜਾਬ ਨੇ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਦੇ ਭਰੋਸਾ ਤੱਕ ਇੱਕ ਵੱਡਾ ਐਮਐਨਏ ਦਿੱਤਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਪਿੰਡ ਉਟਾਲਾ, ਸਮਰਾਲਾ, ਜ਼ਿਲ੍ਹਾ ਲੁਧਿਆਣਾ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਸਮਰਾਲਾ ਹਲਕੇ ਦੀ ਗੱਲ ਕੀਤੀ ਤਾਂ ਪੰਦਰਾਂ ਬਲਾਕ ਸੰਮਤੀ ਦੋ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਚੋਣਾਂ ਦੀਆਂ ਨਤੀਜੇ ਸੀ ਅੱਜ ਬੜੇ ਅਮਨੋ ਅਮਾਨ ਸ਼ਾਂਤੀ ਨਾਲ ਹੋਏ ਆ। ਖਾਸ ਕਰਕੇ ਅਗਰ ਗੱਲ ਕੀਤੀ ਜਾਵੇ ਅ, ਲੁਧਿਆਣਾ ਦੇ ਡੀਸੀ ਅਤੇ ਚ- ਕਮ ਚੋਣ ਕਮਿਸ਼ਨ ਅਫਸਰ ਅ, ਹਿਮਾਂਸ਼ੂ ਜੈਨ ਜਿਹੜੀ ਅਮਨ ਅਮਾਨ ਨਾਲ ਸ਼ਾਂਤੀ ਢੰਗ ਨਾਲ ਜਿਹੜੇ ਚੋਣਾਂ ਦੇ ਨਤੀਜਿਆਂ ਦੀ ਗੱਲ ਕੀਤੀ ਸੀ, ਚਾਹੇ ਉਹਨਾਂ ਦੇ ਚੋਣਾਂ ਦੇ ਗੱਲ ਕੀਤੀ ਸੀ ਤਾਂ ਬਿਲਕੁਲ ਸ਼ਾਂਤੀਪੂਰਨ ਢੰਗ ਨਾਲ ਹੋਏ। ਤਾਂ ਕਿਤੇ ਕਿਤੇ ਆ ਕੇ ਸਮਰਾਲਾ ਹਲਕੇ ਦੇ ਵਿੱਚ ਪੰਦਰਾਂ ਬਲਾਕ ਸੰਮਤੀ ਚੋਣ ਦੇ ਨਤੀਜੇ ਆ ਉਹ ਸਾਹਮਣੇ ਆਇਆ। ਇਸ ਵਾਰ ਫਿਰ ਇੱਕ ਵਾਰੀ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਇੱਕ ਵੱਡਾ ਭਰੋਸਾ ਜਤਾਇਆ। ਤਾਂ ਫਿਰ ਇੱਕ ਵਾਰੀ ਫਿਰ ਜਿਮਨੀ ਚੋਣ ਤੋਂ ਬਾਅਦ ਔਰ ਸਰਪੰਚ ਤੋਂ ਬਾਅਦ ਇੱਕ ਵਾਰੀ ਫਿਰ ਬਲਾਕ ਸੰਮਤੀ ਚੋਣਾਂ ਦੇ ਵਿੱਚ ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਨੇ ਬਾਜੀ ਮਾਰੀ ਹੈ। ਸਮਰਾਲਾ ਹਲਕੇ ਦੇ ਜਿਹੜੇ ਪੰਦਰਾਂ ਬਲਾਕ ਸੰਮਤੀ ਚੋਣਾਂ ਦਾ ਕੀ ਨਤੀਜਾ ਦੀ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਸਮਰਾਲਾ ਦੇ ਐਸਡੀਐਮ ਰਜਨੀਸ਼ ਅਰੋੜਾ ਜੀ। ਨਮਸਕਾਰ ਜੀ।
ਨਮਸਕਾਰ
ਸਰ, ਕਿਸ ਤਰ੍ਹਾਂ ਅੱਜ ਬੜੇ ਅਮਨ ਅਮਨ ਅਮਾਨ ਦੀ ਸ਼ਾਂਤੀ ਹੈ, ਪੁ- ਪੁਲਿਸ ਦੇ ਪੁਖਤਾ ਪ੍ਰਬੰਧ ਸੀ, ਕਿਸ ਤਰ੍ਹਾਂ ਅੱਜ ਕੀ ਰਿਜ਼- ਸਾਹਮਣੇ ਰਿਜ਼ਲਟ ਕੀ ਰਿਹਾ ਮੈਡਮ ਜੀ ਦਾ?
ਦੇਖੋ, ਸਾਡੇ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੀ ਦੇ ਯੋਗ ਅਗਵਾਈ ਹੇਠ, ਏਡੀਸੀ ਦੀ ਦੇ ਜਿਹੜੇ ਰਹਿਨੁਮਾਈ ਹੇਠ ਆਪਾਂ ਬਲਾਕ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਕੰਟੈਸਟ ਕੀਤੇ ਔਰ ਮੈਂ ਧੰਨਵਾਦੀ ਹਾਂ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਦਾ ਜਿਨ੍ਹਾਂ ਨੇ ਬੜੇ ਹੀ ਅਮਨ ਦੇ ਨਾਲ ਸਹਿਯੋਗ ਕੀਤਾ ਸਜ਼ਾ ਸਰਕਾਰ ਨੂੰ। ਧੰਨਵਾਦੀ ਹਾਂ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਦੇ ਸਹਿਯੋਗ ਨਾਲ ਅਮਨ ਅਮਾਨ ਨਾਲ ਜਿਹੜੇ ਇਲੈਕਸ਼ਨ ਜਿਹੜੇ ਆ ਸਮਰਾਲਾ ਦੇ ਵਿੱਚ ਸੰਪੰਨ ਹੋ ਚੁੱਕੇ ਨੇ। ਸਾਡੇ ਕੋਲ ਪੰਦਰਾਂ ਦੇ ਪੰਦਰਾਂ ਜ਼ੋਨ ਦੇ ਨਤੀਜੇ ਆ ਚੁੱਕੇ ਨੇ। ਜੇ ਮੈਂ ਨਤੀਜਿਆਂ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਨੇ ਬਾਜੀ ਮਾਰੀ ਹੈ ਜੀ। ਪੰਦਰਾਂ ਦੇ ਵਿੱਚੋਂ ਜਿਹੜੀਆਂ ਨੌ ਸੀਟਾਂ ਹੈਗੀਆਂ ਨੇ ਉਹ ਆਮ ਆਦਮੀ ਪਾਰਟੀ ਨੇ ਜਿੱਤੀਆਂ ਵੇ ਪੰਜਾਬ ਬਲਾਕ ਸਮਿਤੀ ਦੀਆਂ। ਤਿੰਨ ਸੀਟਾਂ ਜਿਹੜੀਆਂ ਇੰਡੀਅਨ ਨੈਸ਼ਨਲ ਕਾਂਗਰਸ ਦੇ ਖਾਤੇ 'ਚ ਗਈਆਂ ਵੇ, ਦੋ ਸੀਟਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਇੱਕ ਸੀਟ ਤੇ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ। ਸੋ ਇਹ ਪੰਦਰਾਂ ਸੀਟਾਂ ਦਾ ਵੇਰਵਾ ਵੇ ਜੋ ਸਮਰਾਲਾ ਦੇ ਵਿੱਚ ਹੋਈਆਂ ਨੇ ਜੀ।
ਕਿਸ ਤਰ੍ਹਾਂ ਦੇ ਸਰ, ਅ, ਲਗਾਤਾਰ ਮੈਂ ਪਹਿਲੀ ਗੱਲ ਕੀਤੀ ਸੀ ਤੇ ਅ, ਪੁਲਿਸ ਦੇ ਪੁਖਤਾ ਪ੍ਰਬੰਧ ਸੀ, ਪਿੰਡ ਵਾਲੇ ਅਸੀਂ ਇਸ ਵਾਰ ਕਾਫੀ ਪੜ੍ਹੇ ਲਿਖੇ ਸੂਝ ਵਾਲੇ, ਕਾਫੀ ਇੰਤਜ਼ਾਮ ਵੀ ਪੁ- ਅ, ਪੁਖਤਾ ਸੀ, ਤਾਂ ਅਮਨ ਅਮਾਨ ਸ਼ਾਂਤੀ ਦਾ ਜਿਹੜੀ ਡੀ ਸਾਹਿਬ ਨੇ ਗੱਲ ਕੀਤੀ ਬਿਲਕੁਲ ਉਸ ਤਰ੍ਹਾਂ ਹੋਇਆ। ਕਿਸ ਤਰ੍ਹਾਂ ਦੇ ਦੇ ਇੰਤਜ਼ਾਮ ਕੀਤਾ ਸੀ ਔਰ ਤੁਹਾਡੇ ਵੱਲੋਂ ਕੀ ਅ, ਕਾਰਵਾਈ ਕੀਤੀ, ਕੀ ਪ੍ਰਬੰਧ ਸੀ?
ਦੇਖੋ, ਪਹਿਲੋਂ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਰਿਹਾ ਜਿਨ੍ਹਾਂ ਨੇ ਅਮਨ ਅਮਾਨ ਦਾ ਜਿਹੜਾ ਸ- ਇਲੈਕਸ਼ਨ ਕਰਾਉਣ ਦੇ ਵਿੱਚ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਇਆ ਵੇ, ਉਹਦਾ ਸਦਕਾ ਵੇ ਜਿਹੜਾ ਇਲੈਕਸ਼ਨ ਜਿਹੜੇ ਅਮਨ ਅਮਾਨ ਦੇ ਨਾਲ ਹੋਏ ਨੇ। ਬਾਕੀ ਜਿਹੜੀ ਮਾਨਯੋਗ ਡਿਪਟੀ ਕਮਿਸ਼ਨਰ ਯੋਗ ਰਹਿਨੁਮਾਈ ਥੱਲੇ ਜਿਹੜੇ ਆਦੇਸ਼ ਸਾਨੂੰ ਮਿਲੇ ਸੀ, ਉਹਨਾਂ ਆਦੇਸ਼ਾਂ ਦੇ ਲੀਹ ਦੇ ਅੱਗੇ ਚੱਲ ਕੇ ਆਪਾਂ ਜਿਹੜਾ ਵੀ ਉਹ ਜਿਹੜਾ ਇਲੈਕਸ਼ਨ ਸੰਪੰਨ ਕਰਾਏ ਨੇ ਤੇ ਬਹੁਤ ਵਧੀਆ ਨਤੀਜੇ ਸਾਡੇ ਸਾਹਮਣੇ ਆਏ ਨੇ ਅਮਨ ਅਮਾਨ ਦੇ ਨਾਲ।
ਬਹੁਤ ਬਹੁਤ ਸ਼ੁਕਰੀਆ। ਦੱਸ ਦੇ ਕਿ ਸਮਰਾਲਾ ਹਲਕੇ ਦੇ ਪੰਦਰਾਂ ਬਲਾਕ ਸੰਮਤੀ ਦੇ ਨਤੀਜੇ ਤੁਹਾਡੇ ਸਾਹਮਣੇ ਆ, ਤਾਂ ਇਸ ਵਾਰੀ ਫੇਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਭਰੋਸਾ ਜਤਾ ਕੇ ਜਿਹੜੀ ਨੌ ਸੀਟਾਂ ਇਸ ਬਲਾਕ ਸੰਮਤੀ ਦੇ ਚੋਣਾਂ ਜਿੱਤ ਪ੍ਰਾਪਤ ਕੀਤੀ। ਕਿਤੇ ਆ ਕੇ ਇਸ ਵਾਰੀ ਭਾਜਪਾ ਇੱਕ ਖਾਤਾ ਖੋਲ ਸਕੀ ਇਸ ਹਲਕੇ ਦੇ ਨਾਲ ਹੀ ਅਗਲੇ ਸ਼੍ਰੋਮਣੀ ਅਕਾਲੀ ਦਲ ਤੇ ਦੋ ਸੀਟਾਂ ਤੇ ਇਸ ਨਾਲ ਹੀ ਕਾਂਗਰਸ ਪਾਰਟੀ ਗੱਲ ਕੀਤੀ ਤਾਂ ਤਿੰਨ ਸੀਟਾਂ ਉਸਨੇ ਵੀ ਇਸ ਬਲਾਕ ਸੰਮਤੀ ਚੋਣਾਂ ਵਿੱਚ ਆਪਣੀ ਬਾਜੀ ਮਾਰੀ। ਤਾਂ ਫਿਲਹਾਲ ਗੱਲ ਕੀਤੀ ਜਾਂਦੀ ਅਗਰ ਸਮਰਾਲਾ ਹਲਕੇ ਦੀ, ਤਾਂ ਸਮਰਾਲਾ ਦੇ ਵਿੱਚ ਇਸ ਵਾਰ ਜਿਹੜਾ ਚੋਣਾਂ ਦੇ ਨਤੀਜੇ ਬਿਲਕੁਲ ਅਮਨ ਸ਼ਾਂਤੀ ਨਾਲ ਹੋਏ, ਕਿਸੇ ਤਰ੍ਹਾਂ ਦੀ ਇੱਦਾਂ ਦੀ ਕੋਈ ਅਣਸੁਖਾਵੀਂ ਘਟਨਾ ਵੀ ਨਹੀਂ ਹੋਈ। ਤਾਂ ਅਗਰ ਗੱਲ ਕੀਤੀ ਜਾਂਦੀ ਪ੍ਰਬੰਧਾਂ ਦੀ, ਤਾਂ ਸਵੇਰ ਤੋਂ ਹੀ ਜਿਹੜੇ ਪੁਲਿਸ ਦੇ ਪੁਖਤਾ ਪ੍ਰਬੰਧ ਸੀ। ਤਾਂ ਖਾਸ ਕਰਕੇ ਇਸ ਵਾਰ ਪਿੰਡ ਦੇ ਲੋਕਾਂ ਨੇ ਵੀ ਅਮਨ ਅਮਾਨ ਸ਼ਾਂਤੀ ਢੰਗ ਨਾਲ ਨਤੀਜਿਆਂ ਦੀ ਵੇਟ ਕੀਤੀ, ਤਾਂ ਆਖਿਰਕਾਰ ਉਹ ਨਤੀਜੇ ਤੁਹਾਡੇ ਸਾਹਮਣੇ ਹੈ। ਪੰਜਾਬ ਨੇ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਦੇ ਭਰੋਸਾ ਤੱਕ ਇੱਕ ਵੱਡਾ ਐਮਐਨਏ ਦਿੱਤਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਪਿੰਡ ਉਟਾਲਾ, ਸਮਰਾਲਾ, ਜ਼ਿਲ੍ਹਾ ਲੁਧਿਆਣਾ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਸਮਰਾਲਾ ਹਲਕੇ ਦੀ ਗੱਲ ਕੀਤੀ ਤਾਂ ਪੰਦਰਾਂ ਬਲਾਕ ਸੰਮਤੀ ਦੋ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਚੋਣਾਂ ਦੀਆਂ ਨਤੀਜੇ ਸੀ ਅੱਜ ਬੜੇ ਅਮਨੋ ਅਮਾਨ ਸ਼ਾਂਤੀ ਨਾਲ ਹੋਏ ਆ। ਖਾਸ ਕਰਕੇ ਅਗਰ ਗੱਲ ਕੀਤੀ ਜਾਵੇ ਲੁਧਿਆਣਾ ਦੇ ਡੀਸੀ ਅਤੇ ਕਮ ਚੋਣ ਕਮਿਸ਼ਨ ਅਫਸਰ ਹਿਮਾਂਸ਼ੂ ਜੈਨ ਜਿਹੜੀ ਅਮਨ ਅਮਾਨ ਨਾਲ ਸ਼ਾਂਤੀ ਢੰਗ ਨਾਲ ਚੋਣਾਂ ਦੇ ਨਤੀਜਿਆਂ ਦੀ ਗੱਲ ਕੀਤੀ ਸੀ, ਚਾਹੇ ਉਹਨਾਂ ਦੇ ਚੋਣਾਂ ਦੇ ਗੱਲ ਕੀਤੀ ਸੀ ਤਾਂ ਬਿਲਕੁਲ ਸ਼ਾਂਤੀਪੂਰਨ ਢੰਗ ਨਾਲ ਹੋਏ। ਤਾਂ ਕਿਤੇ ਕਿਤੇ ਆ ਕੇ ਸਮਰਾਲਾ ਹਲਕੇ ਦੇ ਵਿੱਚ ਪੰਦਰਾਂ ਬਲਾਕ ਸੰਮਤੀ ਦੇ ਨਤੀਜੇ ਆ ਸਾਹਮਣੇ ਆਇਆ। ਇਸ ਵਾਰ ਫਿਰ ਇੱਕ ਵਾਰੀ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਇੱਕ ਵੱਡਾ ਭਰੋਸਾ ਜਤਾਇਆ। ਤਾਂ ਫਿਰ ਇੱਕ ਵਾਰੀ ਫਿਰ ਜਿਮਨੀ ਚੋਣ ਤੋਂ ਬਾਅਦ ਔਰ ਸਰਪੰਚ ਤੋਂ ਬਾਅਦ ਇੱਕ ਵਾਰੀ ਫਿਰ ਬਲਾਕ ਸੰਮਤੀ ਚੋਣਾਂ ਦੇ ਵਿੱਚ ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਨੇ ਬਾਜੀ ਮਾਰੀ ਹੈ। ਸਮਰਾਲਾ ਹਲਕੇ ਦੇ ਜਿਹੜੇ ਪੰਦਰਾਂ ਬਲਾਕ ਸੰਮਤੀ ਚੋਣਾਂ ਦਾ ਕੀ ਨਤੀਜਾ ਦੀ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਸਮਰਾਲਾ ਦੇ ਐਸਡੀਐਮ ਰਜਨੀਸ਼ ਅਰੋੜਾ ਜੀ। ਨਮਸਕਾਰ ਜੀ।
ਨਮਸਕਾਰ
ਸਰ, ਕਿਸ ਤਰ੍ਹਾਂ ਅੱਜ ਬੜੇ ਅਮਨ ਅਮਨ ਅਮਾਨ ਦੀ ਸ਼ਾਂਤੀ ਹੈ, ਪੁ- ਪੁਲਿਸ ਦੇ ਪੁਖਤਾ ਪ੍ਰਬੰਧ ਸੀ, ਕਿਸ ਤਰ੍ਹਾਂ ਅੱਜ ਕੀ ਰਿਜ਼- ਸਾਹਮਣੇ ਰਿਜ਼ਲਟ ਕੀ ਰਿਹਾ ਮੈਂਡੇਟ ਕੀ ਰਿਹਾ?
ਦੇਖੋ, ਸਾਡੇ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੀ ਦੇ ਯੋਗ ਅਗਵਾਈ ਹੇਠ, ਏਡੀਸੀ ਦੀ ਦੇ ਜਿਹੜੇ ਰਹਿਨੁਮਾਈ ਹੇਠ ਆਪਾਂ ਬਲਾਕ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਕੰਟੈਸਟ ਕੀਤੇ ਔਰ ਮੈਂ ਧੰਨਵਾਦੀ ਹਾਂ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਦਾ ਜਿਨ੍ਹਾਂ ਨੇ ਬੜੇ ਹੀ ਅਮਨ ਦੇ ਨਾਲ ਸਹਿਯੋਗ ਕੀਤਾ ਸਜਾ ਸਰਕਾਰ ਨੂੰ। ਧੰਨਵਾਦੀ ਹਾਂ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਦੇ ਸਹਿਯੋਗ ਨਾਲ ਅਮਨ ਤੇ ਅਮਾਨ ਨਾਲ ਜਿਹੜੇ ਇਲੈਕਸ਼ਨ ਜਿਹੜੇ ਆ ਸਮਰਾਲਾ ਦੇ ਵਿੱਚ ਸੰਪੰਨ ਹੋ ਚੁੱਕੇ ਨੇ। ਸਾਡੇ ਕੋਲ ਪੰਦਰਾਂ ਦੇ ਪੰਦਰਾਂ ਜ਼ੋਨ ਦੇ ਨਤੀਜੇ ਆ ਚੁੱਕੇ ਨੇ। ਜੇ ਮੈਂ ਨਤੀਜਿਆਂ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਨੇ ਬਾਜੀ ਮਾਰੀ ਹੈ ਜੀ। ਪੰਦਰਾਂ ਦੇ ਵਿੱਚੋਂ ਜਿਹੜੀਆਂ ਨੌ ਸੀਟਾਂ ਹੈਗੀਆਂ ਨੇ ਉਹ ਆਮ ਆਦਮੀ ਪਾਰਟੀ ਨੇ ਜਿੱਤੀਆਂ ਵੇ ਪੰਜਾਬ ਬਲਾਕ ਸਮਿਤੀ ਦੀਆਂ।
ਤਿੰਨ ਸੀਟਾਂ ਜਿਹੜੀਆਂ ਇੰਡੀਅਨ ਨੈਸ਼ਨਲ ਕਾਂਗਰਸ ਦੇ ਖਾਤੇ 'ਚ ਗਈਆਂ ਵੇ, ਦੋ ਸੀਟਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਇੱਕ ਸੀਟ ਤੇ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ। ਸੋ ਇਹ ਪੰਦਰਾਂ ਸੀਟਾਂ ਦਾ ਵੇਰਵਾ ਵੇ ਜੋ ਸਮਰਾਲਾ ਦੇ ਵਿੱਚ ਹੋਈਆਂ ਨੇ ਜੀ।
ਕਿਸ ਤਰ੍ਹਾਂ ਦੇ ਸਰ, ਅ, ਲਗਾਤਾਰ ਮੈਂ ਪਹਿਲੀ ਗੱਲ ਕੀਤੀ ਸੀ ਤੇ ਅ, ਪੁਲਿਸ ਦੇ ਪੁਖਤਾ ਪ੍ਰਬੰਧ ਸੀ, ਪਿੰਡ ਵਾਲੇ ਅਸੀਂ ਇਸ ਵਾਰ ਕਾਫੀ ਪੜ੍ਹੇ ਲਿਖੇ ਸੂਝ ਵਾਲੇ, ਕਾਫੀ ਇੰਤਜ਼ਾਮ ਵੀ ਪੁ- ਅ, ਪੁਖਤਾ ਸੀ, ਤਾਂ ਅਮਨ ਅਮਾਨ ਸ਼ਾਂਤੀ ਦਾ ਜਿਹੜੀ ਡੀ ਸਾਹਿਬ ਨੇ ਗੱਲ ਕੀਤੀ ਬਿਲਕੁਲ ਉਸ ਤਰ੍ਹਾਂ ਹੋਇਆ। ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤਾ ਸੀ ਔਰ ਤੁਹਾਡੇ ਵੱਲੋਂ ਕੀ ਅ, ਕਾਰਵਾਈ ਕੀਤੀ, ਕੀ ਪ੍ਰਬੰਧ ਸੀ?
ਦੇਖੋ, ਪਹਿਲੋਂ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਰਿਹਾ, ਜਿਨ੍ਹਾਂ ਨੇ ਅਮਨ ਅਮਾਨ ਦਾ ਜਿਹੜਾ ਇਲੈਕਸ਼ਨ ਕਰਾਉਣ ਦੇ ਵਿੱਚ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਇਆ ਵੇ। ਉਹਦਾ ਸਦਕਾ ਵੇ ਜਿਹੜਾ ਇਲੈਕਸ਼ਨ ਜਿਹੜੇ ਅਮਨ ਅਮਾਨ ਦੇ ਨਾਲ ਹੋਏ ਨੇ। ਬਾਕੀ ਜਿਹੜੀ ਮਾਨਯੋਗ ਡਿਪਟੀ ਕਮਿਸ਼ਨਰ ਯੋਗ ਰਹਿਨੁਮਾਈ ਥੱਲੇ ਜਿਹੜੇ ਆਦੇਸ਼ ਸਾਨੂੰ ਮਿਲੇ ਸੀ, ਉਹਨਾਂ ਆਦੇਸ਼ਾਂ ਦੇ ਲੀਹ ਦੇ ਅੱਗੇ ਚੱਲ ਕੇ ਆਪਾਂ ਜਿਹੜਾ ਵੀ ਉਹ ਜਿਹੜਾ ਇਲੈਕਸ਼ਨ ਸੰਪੰਨ ਕਰਾਏ ਨੇ ਤੇ ਬਹੁਤ ਵਧੀਆ ਨਤੀਜੇ ਸਾਡੇ ਸਾਹਮਣੇ ਆਏ ਨੇ ਅਮਨ ਅਮਾਨ ਦੇ ਨਾਲ।
ਬਹੁਤ ਬਹੁਤ ਸ਼ੁਕਰੀਆ। ਅ, ਦੱਸ ਦੇ ਕਿ ਸਮਰਾਲਾ ਹਲਕੇ ਦੇ ਪੰਦਰਾਂ ਬਲਾਕ ਸੰਮਤੀ ਦੇ ਨਤੀਜੇ ਤੁਹਾਡੇ ਸਾਹਮਣੇ ਆ, ਤਾਂ ਇਸ ਵਾਰੀ ਫੇਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਭਰੋਸਾ ਜਤਾ ਕੇ ਜਿਹੜੀ ਨੌ ਸੀਟਾਂ ਇਸ ਬਲਾਕ ਸੰਮਤੀ ਦੇ ਚੋਣਾਂ ਜਿੱਤ ਪ੍ਰਾਪਤ ਕੀਤੀ। ਕਿਤੇ ਆ ਕੇ ਇਸ ਵਾਰੀ ਅ, ਭਾਜਪਾ ਇੱਕ ਖਾਤਾ ਖੋਲ ਸਕੀ ਇਸ ਹਲਕੇ ਦੇ ਨਾਲ ਹੀ ਅਗਲੇ ਸ਼੍ਰੋਮਣੀ ਅਕਾਲੀ ਦਲ ਤੇ ਦੋ ਸੀਟਾਂ ਤੇ ਇਸ ਦੇ ਨਾਲ ਹੀ ਅਗਲੇ, ਅ, ਕਾਂਗਰਸ ਪਾਰਟੀ ਗੱਲ ਕੀਤੀ ਤਾਂ ਤੇ- ਤਿੰਨ ਸੀਟਾਂ ਉਸਨੇ ਵੀ ਇਸ ਬਲਾਕ ਸੰਮਤੀ ਚੋਣਾਂ ਵਿੱਚ ਆਪਣੀ ਬਾਜੀ ਮਾਰੀ। ਤਾਂ ਫਿਲਹਾਲ ਅ, ਗੱਲ ਕੀਤੀ ਜਾਂਦੀ ਅਗਰ ਅ, ਬ- ਸਮਰਾਲਾ ਹਲਕੇ ਦੀ, ਤਾਂ ਸਮਰਾਲਾ ਦੇ ਵਿੱਚ ਇਸ ਵਾਰ ਜਿਹੜਾ ਚੋਣਾਂ ਦੇ ਨਤੀਜੇ ਬਿਲਕੁਲ ਅਮਨ ਸ਼ਾਂਤੀ ਨਾਲ ਹੋਏ, ਕਿਸੇ ਤਰ੍ਹਾਂ ਦੀ ਇੱਦਾਂ ਦੀ ਕੋਈ ਅਣਸੁਖਾਵੀਂ ਘਟਨਾ ਵੀ ਨਹੀਂ ਹੋਈ। ਤਾਂ ਅਗਰ ਗੱਲ ਕੀਤੀ ਜਾਂਦੀ ਹੈ ਪ੍ਰਬੰਧਾਂ ਦੀ, ਤਾਂ ਸਵੇਰ ਤੋਂ ਹੀ ਜਿਹੜੇ ਪੁਲਿਸ ਦੇ ਪੁਖਤਾ ਪ੍ਰਬੰਧ ਸੀ। ਤਾਂ ਖਾਸ ਕਰਕੇ ਇਸ ਵਾਰ ਅ, ਪਿੰਡ ਦੇ ਲੋਕਾਂ ਨੇ ਵੀ ਅਮਨ ਅਮਾਨ ਸ਼ਾਂਤੀ ਢੰਗ ਨਾਲ ਨਤੀਜਿਆਂ ਦੀ ਵੇਟ ਕੀਤੀ, ਤਾਂ ਆਖਿਰਕਾਰ ਉਹ ਨਤੀਜੇ ਤੁਹਾਡੇ ਸਾਹਮਣੇ ਹੈ। ਪੰਜਾਬ ਨੇ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਦੇ ਭਰੋਸਾ ਤੱਕ ਇੱਕ ਵੱਡਾ ਐਮਐਨਏ ਦਿੱਤਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਪਿੰਡ ਉਟਾਲਾ, ਸਮਰਾਲਾ, ਜ਼ਿਲ੍ਹਾ ਲੁਧਿਆਣਾ।